ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪੰਥਕ ਜਥੇਬੰਦੀਆਂ ਵੱਲੋਂ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ, ਇੰਟਰਨੈਸ਼ਨਲ ਪੰਥਕ ਦਲ, ਯੂਨਾਈਟਿਡ ਅਕਾਲੀ ਦਲ, ਬਾਜਵਾ ਸਾਹਿਬ, ਗੁਰਿੰਦਰ ਸਿੰਘ ਜੀ ਬਾਜਵਾ, ਖਾਲਸਾ ਰਾਜ ਪਾਰਟੀ, ਸਰਦਾਰ ਮੋਹਕਮ ਸਿੰਘ ਜੀ ਪੰਥਕ ਆਗੂ, ਇਸੇ ਤਰ੍ਹਾਂ ਭਾਈ ਸਤਨਾਮ ਸਿੰਘ ਬਨਾਵਾ, ਖਾਲੜਾ ਮਿਸ਼ਨ ਦੇ ਸਰਦਾਰ ਬਲਵਿੰਦਰ ਸਿੰਘ ਝਬਾਲ ਤੇ ਹੋਰ ਇਸ ਇਲਾਕੇ ਦੀ ਸਾਰੀ ਸਾਧ ਸੰਗਤ ਨੇ ਇਕੱਠੇ ਹੋ ਕੇ ਭਾਈ ਮਨਦੀਪ ਸਿੰਘ ਦੇ ਹੱਕ 'ਚ ਇੱਕ ਬਹੁਤ ਵੱਡਾ ਝਬਾਲ ਤੋਂ ਮਾਰਚ ਕੀਤਾ। ਵੱਖ-ਵੱਖ ਪਿੰਡਾਂ ਦੇ ਵਿੱਚ ਗਏ, ਬਹੁਤ ਵੱਡਾ ਹੁੰਗਾਰਾ ਮਿਲਿਆ। ਇਹ ਸਾਡੀ ਸਾਰਿਆਂ ਨੇ, ਅਸੀਂ ਇਲਾਕੇ ਦੇ ਲੋਕਾਂ ਨੂੰ ਇਹ ਅਪੀਲ ਕੀਤੀ ਕਿ ਤਰਨਤਾਰਨ ਦੇ ਲੋਕਾਂ ਦੇ ਉੱਤੇ ਇੱਕ ਜ਼ਿੰਮੇਵਾਰੀ ਪਈ ਹੈ, ਪਰ ਚੋਣ ਕੇਵਲ ਤਰਨਤਾਰਨ ਦੀ ਨਹੀਂ, ਇਹ ਸਾਰੇ ਸੰਸਾਰ ਦੇ ਸਿੱਖਾਂ ਦੀ ਇੱਜ਼ਤ ਦਾ ਸਵਾਲ ਹੈ। ਇਹ ਪੰਜਾਬ ਦੀ ਅਣਖ ਦਾ ਸਵਾਲ ਹੈ ਕਿ ਅਸੀਂ ਦਿੱਲੀ ਵਾਲਿਆਂ ਤੋਂ ਖਹਿੜਾ ਛਡਾਉਣਾ ਕਿ ਨਹੀਂ। ਇਹ ਹਜ਼ਾਰਾਂ ਮਾਵਾਂ ਦੀਆਂ ਆਂਦਰਾਂ ਨੂੰ ਠੰਡ ਪਾਉਣ ਦਾ ਸਵਾਲ ਹੈ। ਬਹੁਤ ਵੱਡਾ ਹੁੰਗਾਰਾ ਮਿਲਿਆ ਤੇ ਸਾਨੂੰ ਉਮੀਦ ਹੈ ਭਾਈ ਮਨਦੀਪ ਸਿੰਘ ਜੀ ਦੀ ਬੜੀ ਵੱਡੀ, ਉਹਦੇ ਭਰਾ ਦੀ ਕੁਰਬਾਨੀ ਹੈ ਭਾਈ ਸੰਦੀਪ ਸਿੰਘ ਦੀ, ਲੋਕ ਉਹਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਤਾ ਕੇ ਪੰਥ ਦਾ, ਪੰਜਾਬ ਦਾ ਤੇ ਸਮੁੱਚੀਆਂ ਸੰਘਰਸ਼ੀਲ ਧਿਰਾਂ ਦਾ ਸਿਰ ਉੱਚਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ, ਭਾਈ ਮਨਾਵਾ ਜੀ ਤੇ ਬਾਜਵਾ ਜੀ, ਇੱਕ ਇੱਕ ਮਿੰਟ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਖਿਆਲ ਆਖਰੀ ਦਿਨ ਹੈ ਚੋਣ ਪ੍ਰਚਾਰ ਦਾ ਵੀ। ਕੱਲ੍ਹ ਨੂੰ 9 ਤਰੀਕ ਨੂੰ ਜਿਹੜਾ ਚੋਣ ਪ੍ਰਚਾਰ ਖਤਮ ਹੋ ਜਾਣਾ ਹੈ। ਭਾਈ ਮਨਦੀਪ ਸਿੰਘ ਸਾਰੀਆਂ ਪੰਥਕ ਧਿਰਾਂ ਵੱਲੋਂ ਸਾਂਝਾ ਉਮੀਦਵਾਰ ਐਲਾਨਿਆ ਗਿਆ ਹੈ ਤੇ ਇਹ ਬਾਰਡਰ ਦਾ ਏਰੀਆ ਹੈ। ਤੁਸੀਂ ਵੇਖ ਹੀ ਰਹੇ ਹੋ ਕਿ ਬਾਰਡਰ ਦੇ ਲੋਕ ਜੂਝਣਾ ਜਾਣਦੇ ਆ। ਜਿਵੇਂ ਬਹੁਤ ਵੱਡੀ ਪੱਧਰ ਤੇ ਸਰਦਾਰ ਗੁਰਦੀਪ ਸਿੰਘ ਨੇ ਦੱਸਿਆ ਹੈ ਕਿ ਅੱਜ ਇਹਦਾ ਮਾਰਚ ਕੀਤਾ ਗਿਆ ਹੈ। ਇਹ 25-30 ਪਿੰਡਾਂ ਦਾ ਮਾਰਚ ਜੋ ਭਾਈ ਮਨਦੀਪ ਸਿੰਘ ਬਾਰੇ ਦੱਸਿਆ ਗਿਆ ਕਿ ਆਪਾਂ ਨੂੰ ਹਰ ਪੱਖ ਤੋਂ ਭਾਈ ਮਨਜੀਤ ਸਿੰਘ ਦੀ ਸਪੋਰਟ ਕਰਕੇ ਉਹਨੂੰ ਜਿਤਾਉਣਾ ਚਾਹੀਦਾ ਹੈ, ਕਿਉਂਕਿ ਦੂਸਰੀਆਂ ਪਾਰਟੀਆਂ ਆਪਾਂ ਸਾਰੀਆਂ ਵੇਖੀਆਂ। ਇੱਕ ਪਾਸੇ ਸਰਦਾਰ ਭਗਵੰਤ ਸਿੰਘ ਮਾਨ ਹੈ, ਜਿਹੜਾ ਪਿਛਲੇ 4 ਸਾਲ ਤੋਂ ਕਿਸੇ ਨੂੰ ਮਿਲਿਆ ਹੀ ਨਹੀਂ। ਗੱਲ ਕਰਨੀ ਤਾਂ ਦੂਰ ਦੀ ਗੱਲ ਰਹੀ, ਕੋਈ ਸਮੱਸਿਆ ਹੱਲ ਕਰਨੀ ਦੂਰ ਦੀ ਗੱਲ ਰਹੀ, ਉਹਨਾਂ ਨੇ ਕਿਸੇ ਸਮੱਸਿਆ ਵੱਲ ਧਿਆਨ ਹੀ ਨਹੀਂ ਦਿੱਤਾ। ਇੱਕ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਜਿਹਨੇ 15-20 ਸਾਲ ਪਹਿਲਾਂ ਜਿਨ੍ਹਾਂ ਨੇ ਰਾਜ ਕੀਤਾ ਹੈ ਤੇ ਰਾਜ ਦੇ ਵਿੱਚ ਬਹੁਤ ਇਹੋ ਜਿਹੀਆਂ ਗਲਤ ਪਿਰਤਾਂ ਪਾ ਕੇ ਪੰਜਾਬ ਨੂੰ ਡੋਬਣ ਵਾਲੇ ਪਾਸੇ ਲੈ ਕੇ ਗਏ ਆ। ਨਸ਼ਿਆਂ ਆਦਿਕ ਦਾ ਬਹੁਤ ਵੱਡਾ ਭਰਮਾਰ ਉਹਨਾਂ ਨੇ ਖੜ੍ਹੀ ਕਰ ਦਿੱਤੀ ਸੀ। ਸੋ ਤੀਸਰੇ ਪਾਸੇ ਕਾਂਗਰਸ ਹੈ, ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕਰਕੇ ਸਾਡੇ ਦਿਲ ਵਲੂੰਧਰੇ ਸੀ। ਤੇ ਇਹ ਇੱਕ ਚੌਥੀ ਧਿਰ ਹੈ ਜਿਹੜੀ ਭਾਈ ਮਨਦੀਪ ਸਿੰਘ ਦੀ ਹੈ। ਤੇ ਸਾਰਾ ਜਿੰਨਾ ਪੰਥਕ ਜਮਾਤ ਖੜ੍ਹੀ ਹੈ, ਨਾਲ ਵੱਖ-ਵੱਖ ਜਥੇਬੰਦੀਆਂ ਖੜ੍ਹੀਆਂ ਹੈ, ਉਹਨੇ ਆਪਣੇ ਲਈ, ਨਿੱਜ ਲਈ ਕੁਝ ਇਹੋ ਜਿਹਾ ਕਦਮ ਨਹੀਂ ਉਠਾਇਆ। ਜਿਹੜਾ ਕਦਮ ਉਠਾਏ ਨੇ ਉਹ ਕੌਮ ਲਈ, ਕੌਮ ਦੀ ਅਣਖ ਲਈ, ਕੌਮ ਤੇ ਜੋ ਕੌਮ ਤੇ ਵੰਗਾਰ ਪਈ ਸੀ ਉਹਦੇ ਲਈ, ਭਾਵੇਂ ਉਹ ਜੇਲ੍ਹ ਵਿੱਚ ਸੀ ਤਾਂ ਵੀ ਉਹਨੇ ਪਰਵਾਹ ਨਹੀਂ ਕੀਤੀ। ਸੋ ਜਿਹੜੇ ਐਸੇ ਇੱਕ ਦੁਸ਼ਟ ਪੁਲਿਸ ਆਦਮੀ ਨੇ ਇੱਥੇ ਹਜ਼ਾਰਾਂ ਹੀ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ ਸੀ, ਉਹਨੂੰ ਵੀ ਸੋਧਿਆ। ਜਿਹੜਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਖਾਂ ਦੇ ਖਿਲਾਫ ਆਏ ਦਿਨ ਭੈੜੀ ਸ਼ਬਦਾਵਲੀ ਦੇ ਨਾਲ ਬੋਲਦਾ ਸੀ ਸੂਰੀ, ਉਹਨੂੰ ਵੀ ਸੋਧਿਆ। ਸਾਰੀ ਦੁਨੀਆ ਦੇ ਲੋਕ ਜਾਣਦੇ ਆ ਕਿ ਇਹ ਕਾਰਜ ਕਰਨ ਵਾਸਤੇ ਬਹੁਤ ਲੋਕ ਅਰਦਾਸਾਂ ਕਰਦੇ ਸੀ, ਬਹੁਤ ਲੋਕ ਤਹੱਈਆ ਕਰਦੇ ਸੀ, ਪਰ ਇਹ ਜਿਹੜਾ ਇਸ ਪਰਿਵਾਰ ਨੇ ਕਾਰਜ ਕੀਤਾ ਹੈ, ਸੋ ਇਹਦੇ ਬਦਲੇ ਸਾਨੂੰ ਸਾਰਿਆਂ ਨੂੰ ਹੀ ਵੋਟ ਦਾ ਇੱਕ ਇੱਕ ਜਿਹੜਾ ਹਿੱਸਾ ਹੈ, ਉਹ ਭਾਈ ਮਨਦੀਪ ਸਿੰਘ ਦੇ ਹੱਕ 'ਚ ਭੁਗਤਣਾ ਚਾਹੀਦਾ ਹੈ, ਤਾਂ ਕਿ ਆਪਾਂ ਇਹਨੂੰ ਵੱਡੀ ਲੀਡ ਦੇ ਉੱਪਰ ਜਿਤਾ ਕੇ ਅਸੈਂਬਲੀ ਵਿੱਚ ਭੇਜੀਏ। ਇਹ ਇੱਕ ਸਿੰਬਲ ਹੋਏਗਾ ਆਪਣਾ, ਕਿਉਂਕਿ ਇੱਕ ਬੰਦੇ ਨੇ 117 'ਚ ਕੁਝ ਵੀ ਨਹੀਂ ਕਰ ਦੇਣਾ, ਪਰ ਇੱਕ ਸਿੰਬਲ ਜਿਹੜਾ ਹੈ ਵੀ ਆਹ ਜਿਹੜਾ ਬੰਦਾ ਬੈਠਾ ਹੈ, ਇਹ ਬੰਦਾ ਪੰਥਕ ਧਿਰਾਂ ਦਾ ਨੁਮਾਇੰਦਾ ਹੈ ਤੇ ਇਹਨੇ 2027 ਦੀਆਂ ਜਿਹੜੀਆਂ ਇਲੈਕਸ਼ਨਾਂ ਹੈ, ਉਹਦੀ ਰੂਪਰੇਖਾ ਲੋਕਾਂ ਦੇ ਸਾਹਮਣੇ ਲਿਆਉਣੀ ਹੈ। ਇਸ ਕਰਕੇ ਆਪਾਂ ਸਭਨਾਂ ਨੂੰ ਜ਼ੋਰ ਲਾਉਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸਾਂ ਜਿਹੜਾ ਪੰਥਕ ਜਥੇਬੰਦੀਆਂ ਨੇ, ਜਿਹਦੇ ਵਿੱਚ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਭਤੀਜਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਯੂਨਾਈਟਿਡ ਅਕਾਲੀ ਦਲ ਦੇ ਪ੍ਰਧਾਨ ਭਾਈ ਸਾਹਿਬ ਭਾਈ ਗੁਰਦੀਪ ਸਿੰਘ ਜੀ, ਭਾਈ ਗੁਰਿੰਦਰ ਸਿੰਘ ਜੀ ਬਾਜਵਾ ਸਾਹਿਬ ਔਰ ਇਸੇ ਤਰ੍ਹਾਂ ਸਰਦਾਰ ਬਲਵਿੰਦਰ ਸਿੰਘ ਜੀ ਝਬਾਲ, ਖਾਲੜਾ ਮਿਸ਼ਨ ਕਮੇਟੀ ਔਰ ਹੋਰ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੇ ਜੋ ਬੀਬੀ ਵੀਰੋ ਜੀ ਦੇ ਗੁਰਦੁਆਰਾ ਤੋਂ ਇਹ ਆਰੰਭ ਕਰਕੇ ਉੱਥੇ ਅਰਦਾਸ ਬੇਨਤੀ ਕਰਕੇ ਕਿ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਦ੍ਰਿਸ਼ਟੀ ਕਰੋ, ਰਾਜ ਭਾਗ ਦਿਓ। ਉਹ ਆਰੰਭ ਕਰਕੇ ਅੱਜ ਇੱਥੇ ਬਾਬਾ ਜੱਲਣ ਜੀ ਦੇ ਗੁਰਦੁਆਰਾ ਸਾਹਿਬ ਵਿੱਚ ਵੱਖ-ਵੱਖ ਪਿੰਡਾਂ ਤੋਂ ਹੁੰਦਾ ਹੋਇਆ ਇੱਥੇ ਪਹੁੰਚਿਆ ਔਰ ਇੱਥੋਂ ਵੀ ਆਏ ਹੋਏ ਪ੍ਰਬੰਧਕਾਂ ਨੇ ਸੰਗਤ ਦਾ ਬਹੁਤ ਜਲ ਪਾਣੀ, ਪ੍ਰਸ਼ਾਦਾ ਪਾਣੀ ਛਕਾ ਕੇ ਅਸੀਂ ਉਹਨਾਂ ਦੇ ਤਹਿ ਦਿਲ ਤੋਂ ਧੰਨਵਾਦੀ ਹਾਂ। ਜਿਹੜਾ ਅੱਜ ਦਾ ਮਾਰਚ ਹੈ, ਇਸ ਗੱਲ ਦਾ ਪ੍ਰਤੀਕ ਹੈ ਕਿ ਜਿਹੜਾ ਸੰਘਰਸ਼ ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਆਰੰਭਿਆ, ਉਹਦੇ ਵਿੱਚ ਮੈਂ ਅੱਗੇ ਵੀ ਕਈ ਵਾਰਾਂ ਬੇਨਤੀ ਕੀਤੀ ਕਿ ਉਤਰਾਅ ਚੜ੍ਹਾਅ ਆ ਸਕਦਾ, ਲੇਕਿਨ ਉਹ ਖਤਮ ਨਹੀਂ ਹੋਇਆ ਜਿੰਨਾ ਚਿਰ ਤੱਕ ਕੌਮ ਦਾ ਜਿਹੜਾ ਅਨੰਦਪੁਰ ਸਾਹਿਬ ਦਾ ਮਤਾ, ਉਹ ਕੌਮ ਪੂਰੀ ਤਰ੍ਹਾਂ ਆਪਣੀਆਂ ਮੰਗਾਂ ਜਿਹੜੀਆਂ ਉਹਨਾਂ ਨੂੰ ਮਨਵਾ ਨਹੀਂ ਲੈਂਦੀ। ਸੋ ਮੇਰੇ ਤੋਂ ਪਹਿਲਾਂ ਵੀ ਸਿੰਘ ਸਾਹਿਬ ਨੇ ਦੱਸਿਆ, ਭਾਈ ਸੰਦੀਪ ਸਿੰਘ ਜੀ ਸੰਨੀ, ਜਿਹਨੇ ਉਸ ਦੁਸ਼ਟ ਨੂੰ ਸੋਧਿਆ, ਜਿਹਨੇ ਮੈਂ ਅੱਜ ਦੇਖ ਰਿਹਾ, ਤੁਸੀਂ ਵੀ ਸਾਰੇ ਦੇਖ ਰਹੇ ਹੋਵੋਗੇ ਕਿ ਕੁਝ ਹਿੰਦੂ ਵੀਰ ਵੀ ਉਹਦੇ ਉੱਤੇ ਵੀਡੀਓ ਪਾ ਕੇ ਉਹ ਲੋਕਾਂ ਨੂੰ ਅਪੀਲ ਕਰ ਰਹੇ ਆ ਕਿ ਸਾਡੇ ਇਸ ਬੰਦੇ ਨੇ, ਸੂਬਾ ਸਰਹੰਦ ਨੇ, ਜਿਹਨੇ 22 ਹਿੰਦੂ ਲੋਕਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਿਆ। ਮੈਂ ਸਾਰੀਆਂ ਸਿੱਖ ਸੰਗਤਾਂ ਨੂੰ ਔਰ ਹਿੰਦੂ ਵੀਰਾਂ ਨੂੰ ਖਾਸ ਕਰਕੇ ਅਪੀਲ ਕਰਦਾ ਕਿ ਸਾਡੀ ਜਿਹੜੀ ਲੜਾਈ ਆ, ਇਹ ਭਾਵੇਂ 1469 ਤੋਂ ਲੈ ਕੇ 239 ਸਾਲ ਲੱਗੇ ਜ਼ਬਰ ਦੇ ਵਿਰੁੱਧ, ਪਰ ਅੱਜ ਵੀ ਇਹ ਜਿਹੜਾ ਜ਼ਬਰ ਦੇ ਵਿਰੁੱਧ ਇਹ ਲੜਾਈ ਜਾਰੀ ਆ ਔਰ ਜਾਰੀ ਰਹੇਗੀ। ਜ਼ਬਰ ਦੇ ਵਿਰੁੱਧ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ, ਜਿਸ ਤਰ੍ਹਾਂ ਸਿੰਘ ਸਾਹਿਬ ਨੇ ਦੱਸਿਆ ਕਿ ਇਹ ਜਿਹੜਾ ਇਲਾਕਾ ਹੈ, ਇਸ ਇਲਾਕੇ ਦੇ ਵਿੱਚ ਸੂਬੇ ਵਰਗੇ ਬੰਦੇ ਨੇ, ਉਹਨਾਂ ਨੇ ਇਹ ਸਾਰਾ ਇੱਕ ਤਹੱਈਆ ਕੀਤਾ ਹੋਇਆ ਸੀ ਕਿ ਬਾਰਡਰ ਦੇ ਨਾਲ ਨਾਲ ਉਹ ਖੇਮਕਰਨ ਤੋਂ ਲੈ ਕੇ ਖਾਲੜਾ, ਭਿੱਖੀਵਿੰਡ, ਪੱਟੀ, ਗੋਇੰਦਵਾਲ, ਤਰਨਤਾਰਨ, ਇੱਥੇ ਸਾਰੇ ਉਹਨਾਂ ਨੇ ਜਿਹੜੇ ਆ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾਏ, ਧੀਆਂ ਭੈਣਾਂ ਨਾਲ ਰੇਪ ਕੀਤੀ। ਅੱਜ ਮੌਕਾ ਮਿਲਿਆ। ਸਾਨੂੰ ਅਫਸੋਸ ਆ ਕਿ ਸਰਦਾਰ ਕਸ਼ਮੀਰ ਸਿੰਘ ਸੋਹਲ ਸਾਹਿਬ ਇਸ ਸੰਸਾਰ ਤੋਂ ਚਲੇ ਗਏ, ਲੇਕਿਨ ਜਿਨ ਕੀ ਚੀਰੀ ਦਰਗਹਿ ਪਾਟੀ, ਤਿੰਨਾ ਮਰਨਾ ਭਾਈ, ਉਹਨਾਂ ਦੇ ਜਾਣ ਨਾਲ ਤੁਹਾਨੂੰ ਇੱਕ ਮੌਕਾ ਮਿਲਿਆ। ਉਹ ਜਿਹੜਾ ਮੌਕਾ ਹੈ, ਉਹਨੂੰ ਅੱਜ ਸੰਭਾਲਣ ਦੀ ਲੋੜ ਆ। ਇੱਕ ਦਿਨ ਕੇਵਲ ਬਾਕੀ ਹੈ, ਕੱਲ੍ਹ ਨੂੰ ਚੋਣ ਪ੍ਰਚਾਰ ਬੰਦ ਹੋ ਜਾਣਾ। ਸੋ ਮੈਂ ਸਾਰੀ ਸਿੱਖ ਸੰਗਤ ਨੂੰ, ਸਾਰੇ ਆਪਣੇ ਹਿੰਦੂ ਵੀਰਾਂ ਨੂੰ, ਸਾਰੇ ਸਮਾਜ ਨੂੰ, ਜਿੰਨੇ ਵੀ ਇੱਥੇ ਰਹਿ ਰਹੇ ਆ ਪੰਜਾਬ ਦੇ ਵਿੱਚ, ਖਾਸ ਕਰਕੇ ਤਰਨਤਾਰਨ ਵਿੱਚ, ਔਰ ਬਾਹਰ ਵੀ ਜਿਹੜੇ ਰਹਿ ਰਹੇ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ 2 ਦਿਨ ਰਹਿ ਗਏ, ਟੈਲੀਫੋਨ ਕਰੋ। ਟੈਲੀਫੋਨ ਕਰਕੇ ਜਦੋਂ ਗਿਣਤੀ ਹੋਵੇ, ਉਦੋਂ ਇਹੀ ਗੱਲ ਕਿ ਸਾਰੇ ਜਿੰਨੇ ਭੈਣ ਭਰਾ ਨੇ, ਆ ਜਿਹੜਾ ਉਹਨਾਂ ਦਾ ਚੋਣ ਨਿਸ਼ਾਨ ਆ, ਇਹ ਬਾਲਟੀ ਆ, ਬਾਲਟੀ 14 ਨੰਬਰ ਤੇ ਬਾਲਟੀ ਆ। ਸਿਰਫ ਬਾਲਟੀ ਵੇਖਣੀ ਆ, ਕਿਉਂਕਿ ਉਹਨਾਂ ਨੇ ਇੱਕ ਮਨਦੀਪ ਸਿੰਘ ਨਾਂ ਦਾ ਹੋਰ ਕੈਂਡੀਡੇਟ ਉਹ ਐਵੇਂ ਹੀ ਖੜ੍ਹਾ ਕੀਤਾ ਭੁਲੇਖਾ ਪਾਉਣ ਵਾਸਤੇ। ਇਸ ਕਰਕੇ ਤੁਸੀਂ ਬਾਲਟੀ ਚੋਣ ਨਿਸ਼ਾਨ ਦੀ ਮਸ਼ੀਨ ਦੀ ਟੀ ਟੀ ਕਢਾ ਦਿਓ। ਸੋ ਇਹ ਜਿਹੜੀ ਤੁਹਾਨੂੰ, ਇਹ ਤੁਹਾਡੀ ਪਾਈ ਹੋਈ ਇੱਕ ਇੱਕ ਵੋਟ ਸਿੱਖ ਪੰਥ ਔਰ 27 ਦੀਆਂ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਵਿੱਚ ਸਾਨੂੰ ਰਾਜ ਭਾਗ ਵੱਲ ਨੂੰ ਲੈ ਕੇ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ।
ਬਾਜਵਾ ਸਾਹਿਬ ਤੇ ਸਰਦਾਰ ਬਲਵਿੰਦਰ ਸਿੰਘ।
ਲਿਆਓ, ਲਿਆਓ, ਲਿਆਓ।
ਅਪੀਲ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਈ ਸੰਦੀਪ ਸਿੰਘ ਦੀ ਤੇ ਭਾਈ ਮਨਦੀਪ ਸਿੰਘ ਦੀ ਇਲੈਕਸ਼ਨ ਦੇ ਸਬੰਧ ਵਿੱਚ ਬੀਬੀ ਵੀਰੋ ਜੀ ਦੇ ਗੁਰਦੁਆਰੇ ਝਬਾਲ ਤੋਂ ਚੱਲੇ ਸੀ ਔਰ ਉੱਥੋਂ ਚੱਲ ਕੇ ਅਸੀਂ ਪਿੰਡ ਝਬਾਲ ਅੱਡਾ, ਬਘਿਆੜੀ, ਕੋਟ ਸਿਵਿਆਂ, ਉਸ ਤੋਂ ਅੱਗੇ ਦੋਦੇ, ਉਸ ਤੋਂ ਅੱਗੇ ਛਾਪਾ, ਗੰਡੀਵਿੰਡ ਦੇ ਵਿੱਚ ਦੀ ਹੁੰਦੇ ਹੋਏ ਅਸੀਂ ਚੀਮਾ ਖੁਰਦ, ਚੀਮਾ ਕਲਾਂ, ਨੌਸ਼ਹਿਰਾ, ਢਾਲਾ ਇੱਥੇ ਪੁੱਜੇ ਤੇ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਲੋਕਾਂ ਨੂੰ ਬੇਨਤੀ ਕੀਤੀ ਆ ਕਿ ਸਿੰਘੋ, ਇਹ ਵੇਲਾ ਜੇ ਹੁਣ ਸਾਂਭ ਲਓ। ਔਰ ਭਾਈ ਮਨਦੀਪ ਸਿੰਘ ਬੜੀ ਕੁਰਬਾਨੀ ਵਾਲੇ ਪਰਿਵਾਰ ਆ ਔਰ ਸਾਰੇ ਸਿੱਖ ਪੰਥ ਨੇ ਉਹਨੂੰ ਖਿਲਾਰਿਆ। ਇੱਕ ਬਾਦਲ ਪਰਿਵਾਰ ਤੋਂ ਬਿਨਾਂ ਬਾਕੀ ਸਾਰਾ ਸਿੱਖ ਪੰਥ ਉਹਦੇ ਨਾਲ ਆ। ਸੋ ਭਾਈ ਮੇਰੇ ਤੋਂ ਪਹਿਲਾਂ ਦੱਸ ਹੀ ਦਿੱਤਾ ਮਨਾਵਾ ਸਾਹਿਬ ਨੇ ਕਿ ਸੰਦੀਪ ਸਿੰਘ ਨੇ ਪਹਿਲਾਂ ਸੂਰੀ ਨੂੰ ਕਿਵੇਂ ਸੁੱਧਿਆ ਤੇ ਫਿਰ ਸੂਬਾ ਸਰਹੰਦ, ਜਿਹਨੇ ਸਾਡੇ ਸਾਰੇ ਥਾਣਿਆਂ ਦੇ ਵਿੱਚ ਇੱਥੇ ਬੜਾ ਗਦਰ ਪਾਇਆ ਸੀ, ਜਿਹਨੇ ਆਪਣਾ ਉਹ ਇਹੋ ਜਿਹਾ ਪੁਲਿਸ ਅਫਸਰ ਸੀ ਕਿ ਪਾਠੀ ਜਿਹੜੇ ਆ ਨਾ ਅਖੰਡ ਪਾਠ ਤੇ ਜਾਂਦੇ, ਅਖੰਡ ਪਾਠ ਕਰਨੋਂ ਹਟ ਗਏ। ਉਹਨੇ ਪਾਠੀ ਕਈ ਮਾਰ ਦਿੱਤੇ। ਉਹਨੇ ਕਮਿਸ਼ਨਰਾਂ ਨੂੰ ਕਈਆਂ ਨੂੰ ਆਪਣਾ ਲਿਆ ਕੇ ਬੜਾ ਤਸ਼ੱਦਦ, ਕੇਸ ਤੋਂ ਮਝੈਲ ਸੀ ਇੱਥੇ, 16 ਤੋਂ ਫੜ ਕੇ ਲੈ ਗਿਆ, ਬੜਾ ਤਸ਼ੱਦਦ ਕੀਤਾ। ਉਦੋਂ ਦੱਸਿਆ ਵੀ ਸੀ ਪਰਸੋਂ ਚੌਥ ਕਿ ਇੱਕ ਸਿੰਘ ਨੇ ਕਿ ਅਸੀਂ ਗਏ, ਮੁੜ ਕੇ ਉਹਨੂੰ ਛੁਡਾਇਆ। ਸੋ ਇਹ ਸਾਡੀ ਬੇਨਤੀ ਆ ਕਿ ਸਾਡਾ ਚੋਣ ਨਿਸ਼ਾਨ ਆ ਬਾਲਟੀ, 14 ਨੰਬਰ ਤੇ ਆ। ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਭਾਈ ਮਨਦੀਪ ਸਿੰਘ ਨੂੰ ਕਾਮਯਾਬ ਕਰੋ, ਤਾਂ ਜੋ ਅਸੀਂ ਵੀ ਵਿਧਾਨ ਸਭਾ ਦੇ ਵਿੱਚ ਆਖ ਸਕੀਏ ਕਿ ਸਾਡਾ ਪੰਥ, ਸਾਰੇ ਪੰਥ ਵੱਲੋਂ ਜਿਹੜਾ ਉਮੀਦਵਾਰ ਆ ਸਾਡਾ ਮਨਦੀਪ ਸਿੰਘ ਬੈਠਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਛੋਟ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਥਕ ਜਥੇਬੰਦੀਆਂ ਨੇ ਭਾਈ ਮਨਦੀਪ ਸਿੰਘ ਦੇ ਹੱਕ 'ਚ ਇੱਕ ਮਾਰਚ ਕੱਢਿਆ ਹੈ, ਜੋ ਕਿ ਵੱਖ-ਵੱਖ ਪਿੰਡਾਂ 'ਚੋਂ ਹੁੰਦਾ ਹੋਇਆ ਇਸ ਗੁਰਦੁਆਰਾ ਸਾਹਿਬ 'ਚ ਹੀ ਸਮਾਪਤੀ ਕੀਤੀ ਹੈ। ਇੱਕ ਬੰਨੇ ਉਹ ਲੋਕ ਨੇ, ਉਹ ਰਵਾਇਤੀ ਪਾਰਟੀਆਂ ਨੇ, ਜਿਨ੍ਹਾਂ ਨੇ ਪਿਛਲੇ 30 ਸਾਲ ਪੰਜਾਬ ਨੂੰ ਲੁੱਟਿਆ, ਪੰਜਾਬ ਦੇ ਲੋਕਾਂ ਨੂੰ ਕੁੱਟਿਆ ਤੇ ਪੰਜਾਬ ਨੂੰ ਤਬਾਹੀ ਦੇ ਕੰਢੇ ਤੇ ਖੜ੍ਹਾ ਕਰ ਦਿੱਤਾ ਹੈ।
ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਈ। ਉਹ ਰਵਾਇਤੀ ਪਾਰਟੀਆਂ ਤੋਂ ਲੋਕਾਂ ਨੇ ਔਖੇ ਹੋ ਕੇ ਇੱਕ ਆਸ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ 2022 ਚ ਪੰਜਾਬ 'ਚ ਬਣਾਤੀ ਕਿ ਇਹ ਭ੍ਰਿਸ਼ਟਾਚਾਰ, ਨਸ਼ਾ ਅਤੇ ਬੇਰੁਜ਼ਗਾਰੀ ਨੂੰ ਖਤਮ ਕਰਨਗੇ। ਪਰ ਉਹਨਾਂ ਨੇ, ਜਿਵੇਂ ਕਿ ਸਭ ਨੂੰ ਪਤਾ ਹੈ ਕਿ ਪਿਛਲੀਆਂ ਰਵਾਇਤੀ ਪਾਰਟੀਆਂ ਤੋਂ ਉੱਤੇ ਜਾ ਕੇ ਗੱਲ ਸਿਰੇ ਲਾਤੀ ਹੈ। ਦੂਜੇ ਬੰਨੇ ਉਹ ਪੰਥਕ ਜਥੇਬੰਦੀਆਂ ਨੇ ਜਿਨ੍ਹਾਂ ਨੇ ਹਮੇਸ਼ਾ ਸੰਘਰਸ਼ ਕੀਤਾ ਤੇ ਪਿਛਲੇ 30 ਸਾਲਾਂ 'ਚ ਕਦੇ ਵੀ ਕੋਈ ਜਿਹੜਾ ਹੈ ਉਹ ਰਾਜ ਭਾਗ ਨਹੀਂ ਹੰਢਾਇਆ। ਉਹਨਾਂ ਸਾਰੀਆਂ ਜਥੇਬੰਦੀਆਂ ਨੇ ਭਾਈ ਮਨਦੀਪ ਸਿੰਘ ਨੂੰ ਖੜ੍ਹਾ ਕੀਤਾ ਹੈ। ਸੋ ਅਸੀਂ ਤਰਨ ਤਾਰਨ ਦੀਆਂ ਸਮੁੱਚੀਆਂ ਸੰਗਤਾਂ ਨੂੰ, ਸਮੁੱਚੇ ਵੋਟਰਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੋਟ ਪਾਉਣ ਤੋਂ ਪਹਿਲਾਂ ਇਹ ਜ਼ਰੂਰ ਸੋਚਿਓ ਕਿ ਕਿਹੜੀਆਂ ਧਿਰਾਂ ਦਾ ਹੀ ਸਾਥ ਦੇਣਾ ਹੈ। ਉਹ ਧਿਰਾਂ ਜਿਨ੍ਹਾਂ ਨੇ ਸਾਡੇ ਬਾਰਡਰ ਜ਼ਿਲ੍ਹੇ ਦੇ ਨੌਜਵਾਨ ਜਿਹੜੇ ਸੀ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ ਉਹ ਪੁਲਿਸ ਅਫਸਰਾਂ ਨੇ, ਤੇ ਇਹ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਇਹਨਾਂ ਨੇ ਉਹਨਾਂ ਦੀ ਪੁਸ਼ਤ ਪਨਾਹ ਕੀਤੀ ਤੇ ਉਹਨਾਂ ਦੇ ਕੇਸ ਲੜੇ। ਸੋ ਅਸੀਂ ਸੋਚ ਕੇ ਆਪਣੀ ਵੋਟ ਦਾ ਇਸਤੇਮਾਲ ਕਰਿਓ, ਕਿਉਂਕਿ ਇਹ ਵੋਟ ਨੇ 2000, ਜੇ ਇਹ ਸੀਟ ਭਾਈ ਮਨਦੀਪ ਸਿੰਘ ਜਿੱਤਦਾ ਹੈ ਤੇ 2027 ਦੀ ਜਿਹੜੀ ਆਉਣ ਵਾਲੀ ਆ ਅਸੈਂਬਲੀ ਇਲੈਕਸ਼ਨਾਂ ਤੇ ਆਉਣ ਵਾਲੀ ਸਰਕਾਰ ਹੈ, ਉਹਦਾ ਭਵਿੱਖ ਵੀ ਤੈਅ ਕਰਨਾ ਹੈ। ਸੋ ਸਮੁੱਚੇ ਤਰਨਤਾਰਨ ਦੇ ਵੋਟਰਾਂ ਨੂੰ ਸਾਡੀ ਦੁਬਾਰਾ ਅਪੀਲ ਹੈ ਕਿ ਆਪਣੀ ਵੋਟ ਜਿਹੜੀ ਉਹ ਭਾਈ ਮਨਦੀਪ ਸਿੰਘ ਨੂੰ, ਜਿਨ੍ਹਾਂ ਦਾ ਚੋਣ ਨਿਸ਼ਾਨ ਬਾਲਟੀ ਹੈ, ਉਹਨਾਂ ਨੂੰ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਜਿੰਦੜੀਏ ਕੌਮ ਦੀ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਦੇ ਵਿੱਚ ਪੈਰ ਧਰਿਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਮੇਰੇ ਤੋਂ ਪਹਿਲਾਂ ਸਿੰਘ ਸਾਹਿਬ ਜੀ, ਭਾਈ ਗੁਰਦੀਪ ਸਿੰਘ ਜੀ, ਮਨਾਵਾ ਸਾਹਿਬ ਅਤੇ ਹੋਰ ਆਗੂ ਬੋਲ ਚੁੱਕੇ ਹਨ। ਮੇਰਾ ਨਾਮ ਰਘਵੀਰ ਸਿੰਘ, ਇੰਗਲੈਂਡ ਤੋਂ ਇੰਟਰਨੈਸ਼ਨਲ ਪੰਥਕ ਦਲ ਦੇ ਪ੍ਰਧਾਨ। ਸਿੰਘ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਕਿ ਆਓ ਸਿੰਘੋ, ਬਾਹਰੋਂ ਆ ਕੇ ਵੀ ਆਪਾਂ ਜਿਹੜਾ ਪ੍ਰਚਾਰ ਕਰੀਏ। ਵੈਸੇ ਤੇ ਜਦੋਂ ਦਾ ਚੋਣਾਂ ਦਾ ਐਲਾਨ ਹੋਇਆ, ਉਦੋਂ ਤੋਂ ਹੀ ਮੀਡੀਆ ਦੇ ਵਿੱਚ ਵੀ ਤੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਵੀ, ਜਿੱਥੇ ਜਿੱਥੋਂ ਦੇ ਰਿਸ਼ਤੇਦਾਰ ਬਾਹਰ ਅਮਰੀਕਾ, ਕੈਨੇਡਾ, ਇੰਗਲੈਂਡ ਜਾਂ ਯੂਰਪ ਦੇ ਵਿੱਚ ਰਹਿੰਦੇ, ਹਰ ਇੱਕ ਨੂੰ ਬੇਨਤੀ ਕੀਤੀ ਆ। ਅੱਜ ਮੈਂ ਇੱਥੇ ਗੁਰਦੁਆਰਾ ਬਾਬਾ ਜੱਲਣ ਜੀ ਦੇ ਜਿੱਥੇ ਅਸਥਾਨ ਤੇ ਹੁਣ ਮਾਰਚ ਦੀ ਸਮਾਪਤੀ ਹੋਈ ਆ, ਬੇਨਤੀ ਕਰਨੀ ਚਾਹੁੰਦਾ ਵਿਦੇਸ਼ਾਂ ਵਿੱਚ ਬੈਠੇ ਸਿੱਖਾਂ ਨੂੰ, ਭਾਈ ਮੌਕਾ ਆ, ਬਾਅਦ ਦੇ ਵਿੱਚ ਅਸੀਂ ਕਹਿੰਦੇ ਰਹਿੰਦੇ ਆ ਉਹ ਪੰਜਾਬ ਦੀਆਂ ਜਥੇਬੰਦੀਆਂ ਨੂੰ ਆਹ ਕਰਨਾ ਚਾਹੀਦਾ ਸੀ, ਪੰਜਾਬ ਦੇ ਜਥੇਬੰਦੀਆਂ ਨੂੰ ਉਹ ਕਰਨਾ ਚਾਹੀਦਾ ਸੀ। ਹੁਣ ਮੌਕਾ ਆ ਜਿਹੜਾ ਸਰਕਾਰ ਨੇ ਤੁਹਾਨੂੰ ਆਪ ਦਿੱਤਾ ਹੈ ਮੌਕਾ ਕਿ ਆਪਣੇ ਆਪਣੇ ਰਿਸ਼ਤੇਦਾਰਾਂ ਨੂੰ ਬੇਨਤੀ ਕਰੋ, ਅਪੀਲ ਕਰੋ, ਜਿੱਦਾਂ ਵੀ ਹੈਗਾ, ਜਿੱਦਾਂ ਤੁਸੀਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਜਹਾਜ਼ ਭਰ ਭਰ ਕੇ ਆ ਕੇ ਉਹਨਾਂ ਦੀ ਹਮਾਇਤ ਕੀਤੀ ਆ, ਭਾਈ ਮਨਦੀਪ ਸਿੰਘ ਦੀ ਹਮਾਇਤ ਕਰੋ ਤੇ 2027 ਦੇ ਦਰਵਾਜ਼ੇ ਤੁਹਾਡੇ ਲਈ ਖੁੱਲ੍ਹੇ ਆ। ਅਸੈਂਬਲੀ ਦੇ ਵਿੱਚ ਸਿੰਘ ਸਾਹਿਬ ਉਹਨਾਂ ਨੇ ਪਿੰਡ ਰੋਡੇ ਦੇ ਵਿੱਚ ਐਲਾਨ ਕੀਤਾ ਸੀ ਕਿ ਭਾਈ ਜੇ ਹਰ ਕੋਈ ਮੁੱਖ ਮੰਤਰੀ ਬਣ ਸਕਦਾ ਤੇ ਗੋਲ ਦਮਾਲੇ ਵਾਲਾ ਕਿਉਂ ਨਹੀਂ ਬਣ ਸਕਦਾ?
ਸੋ ਇਸ ਕਰਕੇ ਵੱਧ ਤੋਂ ਵੱਧ ਜੇ ਪੰਜਾਬ ਦੇ ਹੱਕ ਲੈਣੇ ਆ, ਜਿਹੜੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਆਪਾਂ ਗੱਲ ਕੀਤੀ ਆ, ਉਹਨਾਂ ਦੇ ਸੰਘਰਸ਼ ਦੀ ਗੱਲ ਕੀਤੀ ਆ, ਇਹ ਪੜਾਅ ਦਰ ਪੜਾਅ ਜਿਹੜੇ ਮੌਕੇ ਹੁੰਦੇ ਆ, ਇਹ ਮੌਕਾ ਹੱਥੋਂ ਨਾ ਜਾਣ ਦਿਓ। ਮੈਂ ਤਰਨਤਾਰਨ ਦੇ ਲੋਕਾਂ ਨੂੰ ਅਪੀਲ ਕਰਦਾ, ਬੇਨਤੀ ਕਰਦਾ ਹਰ ਇੱਕ ਨੂੰ, ਭਾਵੇਂ ਉਹ ਕਿਸੇ ਵੀ ਫਿਰਕੇ ਦੇ ਨਾਲ ਸੰਬੰਧ ਰੱਖਦੇ ਆ, ਭਾਈ ਇਸ ਲਈ ਮੌਕਾ ਆ, ਜਿਹੜੀ ਸਿੱਖਾਂ ਦੀ ਲੜਾਈ ਹੈ ਜ਼ੁਲਮ ਦੇ ਖਿਲਾਫ ਹੈ, ਕਿਸੇ ਵਿਅਕਤੀ ਦੇ ਖਿਲਾਫ ਨਹੀਂ ਗੀ। ਸੋ ਇਸ ਕਰਕੇ ਵੱਧ ਤੋਂ ਵੱਧ ਸਾਥ ਦਿਓ। 11 ਤਰੀਕ ਨੂੰ ਵੋਟ ਜਿਹੜੀ ਆ ਭਾਈ ਮਨਦੀਪ ਸਿੰਘ ਨੂੰ 14 ਨੰਬਰ ਬਾਲਟੀ ਚੋਣ ਨਿਸ਼ਾਨ ਤੇ ਮੋਹਰ ਲਾਓ, ਉਹਦਾ ਆਪਣਾ ਜਿਹੜਾ ਮਤਲਬ ਨਿਸ਼ਾਨ ਤੇ ਮੋਹਰ ਲਾ ਕੇ ਕਾਮਯਾਬ ਬਣਾਓ। ਵਾਹਿਗੁਰੂ ਜੀ ਕਾ ਖਾਲਸਾ।
ਭਾਈ ਮਨਦੀਪ ਸਿੰਘ ਖਾਲਸਾ ਭਾਈ ਮਨਦੀਪ ਸਿੰਘ ਖਾਲਸਾ ਪੰਥ ਕੀ ਰਾਜ ਕਰੇਗਾ
ਜਿੰਦਾਬਾਦ। ਜਿੰਦਾਬਾਦ। ਜੀਤ। ਖਾਲਸਾ।
ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਵਾਹਿਗੁਰੂ ਜੀ ਕਾ ਖਾਲਸਾ।
ਜਿੰਦਾਬਾਦ। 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 ਜਿੰਦਾਬਾਦ।
ਜਾਵੇ, ਨਿਹਾਲ ਹੋ ਜਾਵੇ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।